ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਾਣੇ? ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ loose palazzo ਦੀ ਕਟਿੰਗ ਤੇ ਸਟਿਚਿੰਗ ਸਿੱਖਾਂਗੇ। ਇਹ palazzo ਆਪਾਂ miyani ਵਾਲਾ ਬਣਾਵਾਂਗੇ। ਇਸ ਕੱਪੜੇ ਦਾ ਜਿਹੜਾ ਅਰਜ਼ ਸੀਗਾ ਉਹ ਸੀਗਾ 56 ਤੋਂ 58 ਇੰਚ ਦੇ ਵਿੱਚ ਜਿਹੜਾ ਇਸ ਦਾ ਅਰਜ਼ ਸੀਗਾ। ਸੋ 2.5 ਮੀਟਰ ਦੇ ਵਿੱਚ ਹੀ ਸਾਡਾ ਜਿਹੜਾ ਪੂਰਾ ਕੋਟ ਸੈੱਟ ਆ ਉਹ ਰੈਡੀ ਹੋ ਗਿਆ ਹੈ ਤੇ ਜਿਹੜਾ ਟੋਪ ਪਾਰਟ ਆ ਉਹ ਵੀ ਆਪਾਂ ਇਹਦੇ ਵਿੱਚੋਂ ਹੀ ਕੱਟਿਆ ਸੀਗਾ। ਉਸ ਦੀ ਵੀਡੀਓ ਜਿਹੜੀ ਆ ਬਾਅਦ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗੇ। ਹੁਣ ਦੇਖੋ, ਆਪਾਂ ਕੱਪੜੇ ਨੂੰ ਪਹਿਲਾਂ ਡਬਲ ਫੋਲਡ ਕਰ ਲਿਆ, ਫਿਰ ਆਪਾਂ ਇਸ ਨੂੰ ਫੋਰ ਫੋਲਡ ਇਸੇ ਤਰ੍ਹਾਂ ਕਰ ਲਵਾਂਗੇ। ਇਸ palazzo ਦੀ ਜਿਹੜੀ ਲੰਬਾਈ ਸੀ ਉਹ 40 ਇੰਚ ਸੀ। ਜੇਕਰ ਤੁਹਾਡੀ 40 ਤੋਂ ਘੱਟ ਹੈ ਤੇ 1 ਮੀਟਰ ਦੇ ਅੰਦਰ ਅੰਦਰ ਹੀ ਬਣ ਕੇ ਰੈਡੀ ਹੋ ਜਾਏਗਾ। ਇਹ ਸਾਡਾ 1 ਮੀਟਰ ਤੋਂ 4 ਇੰਚ ਵਾਧੂ ਲੱਗਾ ਸੀਗਾ। ਸੋ ਹੁਣ ਆਪਾਂ ਕੱਪੜੇ ਨੂੰ ਪਹਿਲਾਂ ਸੈੱਟ ਕਰ ਲੈਂਦੇ ਹਾਂ। ਕੱਪੜੇ ਨੂੰ ਆਪਾਂ ਇਸ ਤਰ੍ਹਾਂ ਫੋਰ ਫੋਲਡ ਕਰ ਲਿਆ। ਤੁਸੀਂ ਪੱਤੀਆਂ ਦਾ ਜਿਹੜਾ ਪ੍ਰਿੰਟ ਆ ਉਹ ਧਿਆਨ ਰੱਖਣਾ। ਇੱਥੇ ਦੇਖੋ, ਆਪਾਂ ਇਸ ਨੂੰ ਉੱਪਰਲੀ ਸਾਈਡ ਇਸ ਤਰ੍ਹਾਂ ਰੱਖਾਂਗੇ। ਇਸ ਤਰ੍ਹਾਂ ਰੱਖਦੇ ਹੋਏ ਪੂਰੀ ਤਰ੍ਹਾਂ ਆਪਾਂ ਸੈੱਟ ਕਰਾਂਗੇ।
ਸਭ ਤੋਂ ਪਹਿਲਾਂ ਤਾਂ ਆਪਾਂ ਉੱਪਰ ਜਿਹੜਾ 2.5 ਤੋਂ 2 ਇੰਚ ਛੱਡਣੇ ਹੁੰਦੇ ਆ, ਉਹ ਆਪਾਂ ਛੱਡਦੇ ਹੁੰਦੇ ਆ ਆਪਣੀ ਜਿਹੜੀ ਇਲਾਸਟਿਕ ਪਾਉਣੀ ਆ ਉਹਦੇ ਕਰਕੇ। ਉਸ ਤੋਂ ਬਾਅਦ ਆਪਾਂ ਇੱਥੇ ਜਿਹੜਾ ਨਿਸ਼ਾਨ ਲਗਾਇਆ ਸੀ, ਉਹ ਨਿਸ਼ਾਨ ਲਗਾਇਆ ਸੀ
12 ਇੰਚ ਤੇ ਲਗਾਇਆ ਸੀ ਇਹ ਵਾਲਾ ਨਿਸ਼ਾਨ। ਇਹ ਤੁਸੀਂ ਨਿਸ਼ਾਨ ਹਿੱਪ ਦੇ ਅਕੋਰਡਿੰਗ ਲਗਾਉਣਾ ਹੁੰਦਾ। ਇੱਥੇ ਸਾਡੀ ਜਿਹੜੀ ਹਿੱਪ ਸੀ ਉਹ 40 ਇੰਚ ਸੀ। 40 ਦਾ ਚੌਥਾ ਹਿੱਸਾ ਕਰਨ 'ਤੇ ਆਉਂਦਾ ਆ 10 ਇੰਚ। 10 ਦੇ ਵਿੱਚ ਆਪਾਂ 2 ਇੰਚ ਪਲੱਸ ਕਰਨੇ ਹੁੰਦੇ ਆ। ਜਿੰਨੀ ਵੀ ਤੁਹਾਡੀ ਹਿੱਪ ਆ, ਪਹਿਲਾਂ ਉਹਦਾ ਚੌਥਾ ਹਿੱਸਾ ਕਰਨਾ। ਚੌਥਾ ਹਿੱਸਾ ਕਰਨ ਤੋਂ ਬਾਅਦ ਉਹਦੇ ਵਿੱਚ 2 ਇੰਚ ਜਿਹੜੇ ਆ ਉਹ ਪਲੱਸ ਕਰਨੇ ਆ। ਸੋ ਉਸ ਤੋਂ ਬਾਅਦ ਆ ਹੁਣ ਆਪਾਂ ਉੱਪਰ ਜਿਹੜਾ 2.5 ਇੰਚ ਛੱਡਿਆ ਸੀ ਇਲਾਸਟਿਕ ਲਈ, ਇੱਥੇ ਦੇਖੋ ਸਾਡੇ ਕੋਲ ਜਿਹੜਾ ਕੱਪੜਾ ਸੀ ਉਹ ਪੂਰਾ ਪੂਰਾ ਸੀ। ਸੋ ਤੁਸੀਂ ਇੱਥੇ ਜਿਹੜਾ ਨਿਸ਼ਾਨ ਲਗਾਉਣਾ, ਜੇਕਰ ਤਾਂ ਕੋਈ ਹੈਲਥੀ ਪਰਸਨ ਆ ਉਹਦੇ ਲਈ ਤੁਸੀਂ ਆਸਨ ਦਾ ਜਿਹੜਾ ਇਹ ਵਾਲਾ ਨਿਸ਼ਾਨ ਆ 3 ਇੰਚ 'ਤੇ ਰੱਖ ਕੇ ਆਪਾਂ ਜਿਹੜੀ ਗੁਲਾਈ ਪਾਉਂਦੇ ਹੁੰਦੇ ਆ, ਬਟ ਜੇਕਰ ਕੋਈ ਮੀਡੀਅਮ ਸਾਈਜ਼ ਆ ਉਸ ਅਕੋਰਡਿੰਗ ਆਪਾਂ 2.5 ਇੰਚ 'ਤੇ ਰੱਖ ਕੇ ਇਹ ਵਾਲੀ ਗੁਲਾਈ ਪਾਉਂਦੇ ਆ। ਤੇ ਜੇਕਰ ਕੋਈ ਛੋਟਾ ਬੱਚਾ ਉਸ ਅਕੋਰਡਿੰਗ ਇਹ ਜਿਹੜੀ ਗੁਲਾਈ ਆ ਆਪਾਂ 2 ਇੰਚ 'ਤੇ ਰੱਖਦੇ ਹੁੰਦੇ।
ਹੁਣ
ਦੇਖੋ, ਉੱਪਰੋਂ ਆਪਾਂ ਜਿਹੜਾ ਆਸਨ ਦਾ ਨਿਸ਼ਾਨ ਲਗਾਇਆ ਉਹ 14 ਇੰਚ 'ਤੇ ਲਗਾਇਆ। 2.5 ਇੰਚ ਨੂੰ ਛੱਡਦੇ ਹੋਏ ਆਪਾਂ ਨੀਚੇ ਨੂੰ 14 ਇੰਚ ਲਿਆਇਆ ਹੈ ਨਿਸ਼ਾਨ ਦਾ। ਇੱਥੇ ਹੁਣ ਆਪਾਂ ਗੁਲਾਈ ਨਹੀਂ ਦੇਵਾਂਗੇ ਕਿਉਂਕਿ ਆਪਾਂ ਮਿਆਨੀ ਪਾਉਣੀ ਆ। ਸੋ ਇਸ ਕਰਕੇ ਆਪਾਂ ਇੱਥੇ ਨਿਸ਼ਾਨ ਜਿਹੜਾ ਹੈ ਗੁਲਾਈ ਵਾਲਾ ਨਹੀਂ ਦੇਣਾ। ਸਿਰਫ ਇੰਚੀ ਟੇਪ ਨਾਲ ਇਸ ਤਰ੍ਹਾਂ ਰੱਖਦੇ ਹੋਏ ਆਪਾਂ ਨਿਸ਼ਾਨ ਜਿਹੜਾ ਉਹ ਲਗਾ ਸਕਦੇ ਹਾਂ। ਗੁਲਾਈ ਵਾਲੀ ਸ਼ੇਪ ਦੇ ਵਿੱਚ ਵੀ ਆਪਾਂ ਮਿਆਨੀ ਜਿਹੜੀ ਆ ਉਹ ਲਗਾ ਸਕਦੇ ਹੁੰਦੇ ਆ, ਬਟ ਇਹੋ ਮੈਨੂੰ ਵਧੀਆ ਤਰੀਕਾ ਲੱਗਦਾ ਤੇ ਬਿਲਕੁਲ ਸਹੀ ਤਰੀਕੇ ਨਾਲ ਜਿਹੜੀ ਸਾਡੀ ਮਿਆਨੀ ਆ ਉਹ ਅਟੈਚ ਹੋ ਜਾਂਦੀ ਆ।
ਇਸ ਤੋਂ ਬਾਅਦ
ਹੁਣ ਆਪਾਂ palazzo ਦੀ ਜਿਹੜੀ ਲੰਬਾਈ ਆ ਉਹ ਦੇਖਾਂਗੇ। palazzo ਦੀ ਜਿਹੜੀ ਲੰਬਾਈ ਹੁੰਦੀ ਆ ਉਹ ਜਿਹੜਾ ਆਪਾਂ ਉੱਪਰ 2.5 ਇੰਚ ਛੱਡਿਆ ਹੁੰਦਾ ਉਸ ਤੋਂ ਨੀਚੇ ਹੀ ਆਪਾਂ ਰੱਖਦੇ ਹੁੰਦੇ ਆ। ਹੁਣ 2.5 ਇੰਚ ਤੋਂ ਨੀਚੇ ਆਪਾਂ ਇੰਚੀ ਟੇਪ ਨੂੰ ਇਸ ਤਰ੍ਹਾਂ ਰੱਖਣਾ ਤੇ 40 ਇੰਚ 'ਤੇ ਆਪਾਂ ਆਪਣਾ ਨਿਸ਼ਾਨ ਲਗਾਉਣਾ, ਕਿਉਂਕਿ ਇਸ ਦੀ ਰੈਡੀ ਲੈਂਥ 40 ਆ। ਸੋ 40 ਇੰਚ 'ਤੇ ਪਹਿਲਾਂ ਆਪਾਂ ਨਿਸ਼ਾਨ ਲਗਾਵਾਂਗੇ। ਇਸ ਨਿਸ਼ਾਨ ਨੂੰ ਸਿੱਧਾ ਕਰਨ ਤੋਂ ਬਾਅਦ ਆ ਫਿਰ ਆਪਾਂ 1 ਇੰਚ ਵਾਧੂ ਰੱਖਾਂਗੇ। 1 ਇੰਚ ਵਾਧੂ ਅਸੀਂ ਤਾਂ ਰੱਖਿਆ ਕਿਉਂਕਿ ਨੀਚੇ ਤੋਂ ਆਪਾਂ ਇੱਕ ਸਿਲਾਈ ਲਗਾ ਕੇ
ਫਿਰ ਆਪਣੀ ਲੈਸ ਲਗਾਵਾਂਗੇ। ਜੇਕਰ ਹੁਣ ਤੁਸੀਂ ਲੈਸ ਵਗੈਰਾ ਨਹੀਂ ਲਗਾਉਣੀ ਹੈਗੀ,
ਸੋ ਮੋਹਰੀ ਨੂੰ ਫੋਲਡ ਕਰਨ ਲਈ ਜਿਹੜਾ ਤੁਸੀਂ ਮਾਰਜਨ ਆ ਉਹ 2 ਤੋਂ 2.5 ਇੰਚ ਤੱਕ ਰੱਖਣਾ ਹੁੰਦਾ ਆ।
ਇਸ ਤੋਂ ਬਾਅਦ ਹੁਣ ਆਪਾਂ ਨਿਸ਼ਾਨ ਲਗਾਵਾਂਗੇ ਆਪਣੀ ਮੋਹਰੀ ਦਾ।
ਤੁਸੀਂ ਵੇਖ ਲਓ, ਇੱਥੇ ਜਿਹੜੀ ਸਾਡੀ ਮੋਹਰੀ ਸੀਗੀ ਉਹ ਆਪਾਂ 10 ਇੰਚ ਰੈਡੀ ਰੱਖਣੀ ਸੀ। ਸੋ 11 ਇੰਚ ਤੇ ਆਪਾਂ 1 ਇੰਚ ਮਾਰਜਨ ਛੱਡਦੇ ਹੋਏ 11 ਇੰਚ ਤੇ ਆਪਣਾ ਜਿਹੜਾ ਨਿਸ਼ਾਨ ਲਗਾਇਆ ਆ। ਉਸ ਤੋਂ ਬਾਅਦ ਹੁਣ ਆਸਨ ਦੇ ਨਾਲ ਇਸ ਤਰ੍ਹਾਂ ਆਪਾਂ
ਮੋਹਰੀ ਦਾ ਜਿਹੜਾ ਨਿਸ਼ਾਨ ਆ ਉਹ ਆਸਨ ਦੇ ਨਿਸ਼ਾਨ ਦੇ ਨਾਲ ਮਿਲਾ ਦੇਵਾਂਗੇ। ਹੁਣ ਇੱਕ ਵਾਰੀ ਫਿਰ ਆਪਾਂ ਸਮਝ ਲੈਂਦੇ ਹਾਂ ਕਿੱਦਾਂ ਕਿੱਦਾਂ ਆਪਾਂ ਨਿਸ਼ਾਨ ਲਗਾਏ ਸੀ। ਸਭ ਤੋਂ ਪਹਿਲਾਂ ਤਾਂ ਆਪਾਂ ਉੱਪਰ 2.5 ਇੰਚ ਛੱਡਿਆ ਸੀ, ਉਸ ਤੋਂ ਬਾਅਦ ਆਪਾਂ ਲਿਆ ਸੀ 12 ਇੰਚ। 12 ਇੰਚ ਸੀਗਾ ਜਿਹੜਾ ਸਾਡਾ ਹਿੱਪ ਦਾ ਚੌਥਾ ਹਿੱਸਾ ਸੀ, ਉਹਦੇ ਵਿੱਚ ਆਪਾਂ 2 ਇੰਚ ਪਲਾਸ ਕੀਤੇ ਸੀ। ਉਸ ਤੋਂ ਬਾਅਦ ਆਪਾਂ ਆਸਨ ਦਾ ਨਿਸ਼ਾਨ ਲਗਾਇਆ ਸੀ, ਉਹ ਲਗਾਇਆ ਸੀ 14 ਇੰਚ। ਸੋ ਗੋਲਾਈ ਲਈ ਆਪਾਂ ਛੱਡਦੇ ਹੁੰਦੇ ਆ 2.5 ਤੋਂ 3 ਇੰਚ ਤੱਕ। ਹੁਣ ਇਸ ਤੋਂ ਬਾਅਦ ਨੀਚੇ ਆਪਾਂ ਮੋਹਰੀ ਦਾ ਜਿਹੜਾ ਨਿਸ਼ਾਨ ਲਗਾਇਆ ਸੀ ਉਹ ਲਗਾਇਆ ਸੀਗਾ 11 ਇੰਚ ਤੇ 1 ਇੰਚ ਆਪਾਂ ਮਾਰਜਨ ਰੱਖਿਆ ਸੀ, 10 ਇੰਚ ਸਾਡੀ ਜਿਹੜੀ ਮੋਹਰੀ ਆ ਉਹ ਰੈਡੀ ਹੋਏਗੀ। ਉਸ ਤੋਂ ਬਾਅਦ ਆ ਮੋਹਰੀ ਤੇ ਆਸਨ ਦੇ ਨਿਸ਼ਾਨ ਨੂੰ ਇਸ ਤਰ੍ਹਾਂ ਆਪਸ ਵਿੱਚ ਅਸੀਂ ਮਿਲਾ ਦਿੱਤਾ ਸੀ। ਹੁਣ ਆਪਾਂ ਕਰ ਲਵਾਂਗੇ ਇਸ ਦੀ ਕਟਿੰਗ। ਨੀਚੇ ਆਪਾਂ 1 ਇੰਚ ਛੱਡਿਆ ਸੀ ਮਾਰਜਨ ਲਈ ਕਿਉਂਕਿ ਆਪਾਂ ਇੱਥੇ ਲੈਸ ਯੂਜ਼ ਕਰਾਂਗੇ।
ਕਟਾਈ ਕਰਦੇ ਟਾਈਮ ਸਾਡੀ ਜਿਹੜੀ ਕੈਂਚੀ ਆ ਉਸ ਦੀ ਇੰਪੋਰਟੈਂਸ ਬਹੁਤ ਜ਼ਿਆਦਾ ਹੁੰਦੀ ਹੈ। ਪਹਿਲਾਂ ਹੁੰਦੀਆਂ ਸੀ ਦੂਸਰੇ ਤਰ੍ਹਾਂ ਦੀਆਂ ਕੈਂਚੀਆਂ, ਉਹਨਾਂ ਨੂੰ ਵਾਰ-ਵਾਰ ਤਿੱਖੀਆਂ ਕਰਵਾਉਣਾ ਪੈਂਦਾ ਸੀਗਾ ਅਤੇ ਇੱਕ ਉਹ ਹੱਥਾਂ 'ਤੇ ਨਿਸ਼ਾਨ ਵੀ ਲੱਗ ਜਾਂਦੇ ਹੁੰਦੇ ਸੀ ਉਂਗਲਾਂ। ਸੋ ਜਦੋਂ ਦੀ ਮੈਂ ਕੈਂਚੀ ਲਈ ਹੈ, ਇਹਨੂੰ ਇੱਕ ਵਾਰੀ ਵੀ ਮੈਂ ਤਿੱਖਾ ਨਹੀਂ ਕਰਵਾਇਆ। ਇੱਦਾਂ ਦੀ ਮਾਰਕੀਟ ਤੋਂ ਵੀ ਤੁਹਾਨੂੰ ਆਸਾਨੀ ਨਾਲ ਕੈਂਚੀ ਮਿਲ ਜਾਏਗੀ। ਜੇਕਰ ਤਾਂ ਤੁਸੀਂ ਔਨਲਾਈਨ ਮੰਗਵਾਉਣੀ ਹੋਈ ਤਾਂ ਉਹਦਾ ਲਿੰਕ ਤੁਸੀਂ ਪੁੱਛ ਸਕਦੇ ਹੋ, ਔਨਲਾਈਨ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਦੇਵਾਂਗੀ। ਮੈਂ ਤਾਂ ਵੈਸੇ ਮਾਰਕੀਟ ਤੋਂ ਲਈ ਸੀ, I think 240 ਕੁ ਰੁਪਏ ਦੀ ਮੈਨੂੰ ਉਦੋਂ ਮਿਲੀ ਸੀ। ਸੋ ਆਪਾਂ ਹੁਣ ਇਹ ਵਾਲੇ ਕੱਪੜੇ 'ਚੋਂ ਵੀ ਆਪਾਂ ਆਪਣੀ ਮਿਆਨੀ ਕੱਢ ਸਕਦੇ ਹੁੰਦੇ ਹਾਂ, ਬਟ ਇਹ ਕੱਪੜੇ 'ਚ ਹੁਣ ਆਪਾਂ ਮਿਆਨੀ ਨਹੀਂ ਕੱਢਾਂਗੇ ਕਿਉਂਕਿ ਸਾਡੇ ਕੋਲ ਵਾਧੂ ਕੱਪੜਾ ਹੈਗਾ। ਹੁਣ ਇਸ ਤਰ੍ਹਾਂ ਆਪਾਂ ਕੱਪੜੇ ਨੂੰ ਫੋਰ ਫੋਲਡ ਕੀਤਾ ਹੋਇਆ, ਕੱਪੜੇ ਨੂੰ 4 ਵਾਰੀ ਆਪਾਂ ਫੋਲਡ ਕੀਤਾ ਹੋਇਆ। ਇੱਥੇ ਆਪਾਂ ਦੇਖੋ 4 ਇੰਚ ਲੈਣਾ ਆ। ਜੇਕਰ ਤੁਸੀਂ ਮਿਆਨੀ ਥੋੜ੍ਹੀ ਘੱਟ ਚੌੜੀ ਪਾਉਣਾ ਚਾਹੁੰਦੇ ਤਾਂ 3 ਇੰਚ ਲੈ ਸਕਦੇ। ਸੋ ਉੱਪਰ ਤੋਂ ਜਿਹੜੀ ਸਾਡੀ ਲੰਬਾਈ ਆ ਮਿਆਨੀ ਦੀ ਉਹ 8 ਇੰਚ ਤੱਕ ਜ਼ਰੂਰੀ ਹੁੰਦੀ ਹੈ। ਹੁਣ ਬਸ ਆਪਾਂ ਸਕੇਲ ਦੇ ਨਾਲ ਜਾਂ ਇੰਚੀ ਟੇਪ ਨਾਲ ਇਹ ਨਿਸ਼ਾਨ ਨੂੰ ਆਪਸ ਵਿੱਚ ਮਿਲਾ ਦੇਵਾਂਗੇ। ਨਿਸ਼ਾਨ ਜਿਹੜਾ ਮੈਂ ਗੂੜ੍ਹਾ ਤਾਂ ਕਰਦੀ ਹੁੰਦੀ ਹਾਂ, ਤੁਹਾਨੂੰ ਵੀਡੀਓ ਦੇ ਵਿੱਚ ਚੰਗੀ ਤਰ੍ਹਾਂ ਦਿਖਾਈ ਦੇਵੇ ਵੀ ਆਪਾਂ ਕਿਸ ਤਰ੍ਹਾਂ ਨਿਸ਼ਾਨ ਲਗਾਇਆ। ਸੋ ਇੱਕ ਸਾਈਡ ਤੋਂ ਜਿਹੜਾ ਸਾਡਾ ਕੱਪੜਾ ਮਿਆਨੀ ਦਾ ਉਹ ਜੁੜਿਆ ਹੁੰਦਾ ਆ, ਇੱਕ ਸਾਈਡ ਤੋਂ ਹੀ ਆਪਾਂ ਇਸ ਤਰ੍ਹਾਂ ਕੱਟਣਾ ਹੁੰਦਾ ਆ। ਹੁਣ ਆਪਾਂ ਇਸ ਤਰ੍ਹਾਂ ਨੀਚੇ ਤੋਂ ਵੀ ਕੱਟ ਦੇਵਾਂਗੇ। ਸੇਮ ਸਲਵਾਰ ਦੇ ਲਈ ਵੀ ਮਿਆਨੀ ਤੁਸੀਂ ਇਸੇ ਤਰ੍ਹਾਂ ਕੱਟਣੀ ਹੁੰਦੀ ਆ। ਹੁਣ ਆਸਨ ਦੇ ਨਾਲ ਆਪਾਂ ਮਿਆਨੀ ਨੂੰ ਇਸ ਤਰ੍ਹਾਂ ਅਟੈਚ ਕਰਨਾ ਹੁੰਦਾ ਹੈ ਨੀਚੇ ਵਾਲੀ ਸਾਈਡ। 8 ਇੰਚ ਲੰਬਾਈ ਤੋਂ ਤੁਸੀਂ ਘੱਟ ਮਿਆਨੀ ਦੀ ਲੰਬਾਈ ਨਾ ਰੱਖਿਓ। ਜੇਕਰ ਛੋਟੇ ਬੱਚੇ ਲਈ ਬਣਾ ਰਹੇ ਹੋ ਜਾਂ ਉਸ ਅਕੋਰਡਿੰਗ ਤੁਸੀਂ ਲੰਬਾਈ ਨੂੰ ਥੋੜ੍ਹਾ ਘੱਟ ਕਰ ਸਕਦੇ ਹੋ। ਇਸ ਤਰ੍ਹਾਂ ਹੁਣ ਆਪਾਂ ਇਸ ਨੂੰ ਪਹਿਲਾਂ ਸੈੱਟ ਕਰ ਲਵਾਂਗੇ। ਜੇਕਰ ਹੋਇਆ ਤਾਂ ਤੁਸੀਂ ਪਿੰਨਾਂ ਲਗਾ ਲਿਓ। ਹੁਣ ਸੈੱਟ ਕਰਦੇ ਹੋਏ ਆਪਾਂ ਪਹਿਲਾਂ ਇੱਕ ਸਾਈਡ ਨੂੰ ਮਿਆਨੀ ਨੂੰ ਇਸ ਤਰ੍ਹਾਂ ਆਸਨ ਦੇ ਨਾਲ ਅਟੈਚ ਕਰ।
ਜਦੋਂ ਵੀ ਆਸਨ ਦੀ ਸਿਲਾਈ ਲਗਾਉਂਦੇ ਹੁੰਦੇ ਆ, ਆਸਨ ਦੀ ਸਿਲਾਈ ਭਾਵੇਂ ਸਲਵਾਰ 'ਤੇ ਲਗਾਉਂਦੇ ਭਾਵੇਂ palazzo 'ਤੇ ਲਗਾਉਂਦੇ, ਜੇ ਮਿਆਨੀ ਨਹੀਂ ਵੀ ਪਾਈ ਹੈਗੀ ਤਾਂ ਵੀ ਆਸਨ ਦੀ ਜਿਹੜੀ ਸਿਲਾਈ ਆ ਉਸ ਨੂੰ ਹਮੇਸ਼ਾ ਡਬਲ ਕਰਿਆ ਕਰੋ। ਹੁਣ palazzo ਦਾ ਜਿਹੜਾ ਦੂਸਰਾ ਆਸਨ ਲਵਾਂਗੇ, ਇਹ ਸਿਲਾਈ ਨੂੰ ਆਪਾਂ ਉੱਪਰ ਤੋਂ ਲਗਾਉਂਦੇ ਆਵਾਂਗੇ ਨੀਚੇ ਨੂੰ। ਹੁਣ ਦੇਖ ਸਕਦੇ ਤੁਸੀਂ, ਇੱਕ ਸਾਈਡ ਤੋਂ ਪਹਿਲਾਂ ਮਿਆਨੀ ਨੂੰ ਆਪਾਂ ਨੀਚੇ ਤੋਂ ਹੀ ਅਟੈਚ ਕਰਨਾ ਹੁੰਦਾ ਆ।
ਕੱਪੜੇ ਨੂੰ ਇਸ ਤਰ੍ਹਾਂ ਰੱਖਦੇ ਹੋਏ ਸਿਲਾਈ ਜਿਹੜੀ ਆ ਆਪਾਂ ਉੱਪਰ ਤੋਂ ਲਗਾਉਂਦੇ ਨੀਚੇ ਨੂੰ ਆਵਾਂਗੇ।
ਵੀਡੀਓ ਨੂੰ ਪੂਰਾ ਵੇਖਣ ਤੋਂ ਬਾਅਦ ਤੁਸੀਂ ਇਹ ਜ਼ਰੂਰ ਦੱਸਿਓ ਕਿ ਵੀਡੀਓ ਦੀ ਜਿਹੜੀ ਆਵਾਜ਼ ਸੀਗੀ ਉਹ ਤੁਹਾਨੂੰ ਵਧੀਆ ਸੁਣਾਈ ਦੇ ਰਹੀ ਸੀ, ਨਹੀਂ ਤਾਂ ਮੈਂ ਇਸ ਨੂੰ ਇੰਪਰੂਵ ਕਰਨ ਦੀ ਕੋਸ਼ਿਸ਼ ਕਰਾਂਗੀ। ਮੈਂ ਬਿਨਾਂ ਮਾਈਕ ਤੋਂ ਹੀ ਜਿਹੜੀ ਵੀਡੀਓ ਬਣਾਉਂਦੀ ਹੁੰਦੀ ਹਾਂ। ਹੁਣ ਮੈਂ ਕੋਸ਼ਿਸ਼ ਕਰਾਂਗੀ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਮਾਈਕ ਦੇ ਨਾਲ ਵੀਡੀਓ ਬਣਾਈਏ ਤਾਂ ਜੋ ਜਿਹੜੀ ਆਵਾਜ਼ ਆ ਤੁਹਾਨੂੰ ਵਧੀਆ ਕਲੀਅਰ ਸੁਣਾਈ ਦੇਵੇ।
ਦੇਖਾਂਗੇ।
ਹੁਣ ਇਸ ਤਰ੍ਹਾਂ ਇਹ ਸਿਲਾਈ ਨੂੰ ਵੀ ਆਪਾਂ ਡਬਲ ਕਰ ਲਿਆ ਆ। ਸੇਮ ਹੀ ਦੂਸਰੀ ਸਾਈਡ ਇਸੇ ਤਰ੍ਹਾਂ ਤੁਸੀਂ ਮਿਆਨੀ ਨੂੰ ਜਿਹੜਾ ਅਟੈਚ ਕਰ ਲੈਣਾ ਆ। ਹੁਣ ਆਪਾਂ ਦੋਨੋਂ ਸਾਈਡ ਜਿਹੜੀ ਮਿਆਨੀ ਆ ਅਟੈਚ ਕਰ ਲਈ ਹੈ। ਤੁਸੀਂ ਵੇਖ ਸਕਦੇ ਹੋ ਕਿ ਕਿੰਨੀ ਸਫਾਈ ਨਾਲ ਜਿਹੜੀ ਸਾਡੀ ਮਿਆਨੀ ਆ ਉਹ ਅਟੈਚ ਹੋਈ ਹੈ। ਇਸ ਤੋਂ ਬਾਅਦ ਆਪਾਂ ਇਲਾਸਟਿਕ ਨੂੰ ਪਾ ਲਿਆ ਸੀ। ਇਲਾਸਟਿਕ ਤੇ ਜਿਹੜੀ ਵੀਡੀਓ ਪਹਿਲਾਂ ਹੀ ਆਪਾਂ ਅਪਲੋਡ ਕਰ ਦਿੱਤੀ ਆ। ਸੈਪਰੇਟ ਵੀਡੀਓ ਬਣਾਉਣ ਦਾ ਕਾਰਨ ਸੀ ਕਿਉਂਕਿ ਇਹ ਵੀਡੀਓ ਕਾਫੀ ਲੰਬੀ ਹੋ ਜਾਣੀ। ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਕਾਫੀ ਤਰ੍ਹਾਂ ਦੀ ਜਿਹੜੇ palazzo ਦੇ ਡਿਜ਼ਾਈਨ ਸਿੱਖਾਂਗੇ, ਨਾਲ ਨਾਲ ਆਪਾਂ ਸਲਵਾਰਾਂ ਬਣਾਵਾਂਗੇ ਸਟ੍ਰੇਟ। ਸੋ ਸਾਰੀਆਂ ਦੇ ਵਿੱਚ ਆਪਾਂ ਇਲਾਸਟਿਕ ਕਿੱਦਾਂ ਪਾ ਸਕਦੇ ਹੋ ਉਹ ਨਹੀਂ ਦੱਸਾਂਗੇ, ਇਸ ਕਰਕੇ ਆਪਾਂ ਵੱਖਰੀ ਵੀਡੀਓ ਪਹਿਲਾਂ ਬਣਾਤੀ ਸੀ। ਉਸ ਦਾ ਜਿਹੜਾ ਲਿੰਕ ਆ ਉਹ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰ ਦੇਵਾਂਗੀ। ਹੁਣ ਦੇਖੋ ਆਪਾਂ ਲੈਸ ਲਗਾਉਣੀ ਸੀ। ਲੈਸ ਦੇ ਲਈ ਆਪਾਂ ਕੀ ਕੀਤਾ, ਜਿਹੜਾ ਕੱਪੜਾ ਉੱਪਰਲੀ ਸਾਈਡ ਨੂੰ ਥੋੜ੍ਹਾ ਜਿਹਾ ਅੱਧੇ ਇੰਚ ਤੋਂ ਵੀ ਘੱਟ ਫੋਲਡ ਉੱਪਰ ਨੂੰ ਕੀਤਾ ਆ, ਉਸ ਦੇ ਉੱਪਰ ਹੀ ਆਪਾਂ ਲੈਸ ਨੂੰ ਇਸ ਤਰ੍ਹਾਂ ਸਿੰਪਲ ਰੱਖਦੇ ਹੋਏ ਅਟੈਚ ਕਰ ਲਵਾਂਗੇ। ਜੇਕਰ ਤੁਸੀਂ ਹੋਰ ਤਰ੍ਹਾਂ ਦਾ ਕੋਈ ਵੀ ਡਿਜ਼ਾਈਨ ਪਾਉਣਾ ਚਾਹੁੰਦੇ ਹੋ ਉਹ ਵੀ ਪਾ ਸਕਦੇ ਹੋ। ਹੁਣ ਲੈਸ ਨੂੰ ਆਪਾਂ ਡਬਲ ਸਿਲਾਈ ਲਗਾਵਾਂਗੇ ਕਿਉਂਕਿ ਪਹਿਲਾਂ ਆਪਾਂ ਬਿਲਕੁਲ ਇਸ ਦੇ ਕਿਨਾਰੇ ਤੇ ਲਗਾਈ, ਫਿਰ ਹਾਫ ਪੈਰ ਛੱਡਦੇ ਹੋਏ ਆਪਾਂ ਸਿਲਾਈ ਨੂੰ ਪੱਕਾ ਕਰ ਦੇਵਾਂਗੇ। ਹੁਣ ਨੀਚੇ ਵਾਲੀ ਸਾਈਡ ਤੋਂ ਨਾ ਹੀ ਸਾਡਾ ਕੱਪੜਾ ਕੋਈ ਵੀ ਫੋਲਡ ਕੀਤਾ ਦਿਖਾਈ ਦੇਗਾ, ਬਿਲਕੁਲ ਸਫਾਈ ਦੇ ਨਾਲ ਜਿਹੜੀ ਸਾਡੀ ਲੈਸ ਹੈ ਉਹ ਲੱਗ ਕੇ ਤਿਆਰ ਹੋ ਜਾਏਗੀ। ਇਸ ਤੋਂ ਬਾਅਦ ਹੁਣ ਆਪਾਂ ਇਸ ਦੀ ਮੋਹਰੀ ਵਾਲੀ ਲਾਸਟ ਜਿਹੜੀ ਸਿਲਾਈ ਆ ਉਹ ਲਗਾਵਾਂਗੇ। ਇੱਥੇ ਆਪਾਂ 10 ਇੰਚ ਜਿਹੜੀ ਮੋਹਰੀ ਆ ਉਹ ਰੈਡੀ ਰੱਖਣੀ ਸੀ। ਸੋ 10 ਇੰਚ ਦੇ ਨਿਸ਼ਾਨ ਲਗਾਉਂਦੇ ਹੋਏ ਇਸ ਤਰ੍ਹਾਂ ਆਪਾਂ ਲਾਈਨਾਂ ਲਗਾਤੀਆਂ। ਇਸ ਦਾ ਲਾਈਨਾਂ ਮੈਂ ਤਾਂ ਲਗਾਈਆਂ ਸੀ ਜਿਹੜੇ ਬਿਗਨਰ ਸੀ ਉਹਨਾਂ ਨੂੰ ਪਤਾ ਲੱਗ ਸਕੇ ਵੀ ਆਪਾਂ ਕਿੰਨਾ ਕੱਪੜਾ ਛੱਡਣਾ ਹੁੰਦਾ। ਹੁਣ ਜਿਹੜੀ ਸਿਲਾਈ ਆ ਪਹਿਲਾਂ ਆਪਾਂ ਇੱਕ ਸਾਈਡ ਤੋਂ ਮੋਹਰੀ ਵਾਲੀ ਸਾਈਡ ਤੋਂ ਸਟਾਰਟ ਕਰਾਂਗੇ, ਆਸਣ ਦੇ ਜਿਹੜਾ ਅੱਧ ਤੱਕ ਲੈ ਕੇ ਜਾਵਾਂਗੇ, ਜਿਹੜੀ ਸਾਡੀ ਮਿਆਨੀ ਆ ਉਹਦੇ ਅੱਧ ਤੱਕ ਲੈ ਕੇ ਜਾਵਾਂਗੇ। ਫਿਰ ਦੂਸਰੀ ਸਾਈਡ ਤੋਂ ਆਪਾਂ ਸੇਮ ਇਸੇ ਤਰ੍ਹਾਂ ਸਿਲਾਈ ਨੂੰ ਉੱਪਰ ਤੱਕ ਲੈ ਕੇ ਜਾਵਾਂਗੇ। ਇਸ ਤਰ੍ਹਾਂ ਕੀ ਹੋਏਗਾ, ਜਿਹੜਾ ਤੁਹਾਡਾ ਕੱਪੜਾ palazzo ਦਾ ਕਦੇ ਵੀ ਘੱਟ ਜਾਂ ਵੱਧ ਨਹੀਂ ਹੋਏਗਾ। ਸੈਕਿੰਡ ਹੁੰਦਾ ਕਈਆਂ ਦੇ palazzo ਜਿਹੜਾ ਆ ਉਹ ਚੱਕ ਹੁੰਦਾ ਰਹਿੰਦਾ, ਨੀਚੇ ਮੋਹਰੀ ਵਾਲੀ ਸਾਈਡ ਤੋਂ ਸਿਲਾਈ ਜਿਹੜੀ ਆ ਉਹ ਚੱਕ ਹੁੰਦੀ ਰਹਿੰਦੀ ਆ, ਉਹ ਵੀ ਪ੍ਰੋਬਲਮ ਨਹੀਂ ਆਏਗੀ ਜੇਕਰ ਆਪਾਂ ਸਿਲਾਈ ਨੂੰ ਇਸ ਤਰ੍ਹਾਂ ਲਗਾਉਂਦੇ ਹਾਂ। ਸੇਮ ਹੀ ਤਰੀਕੇ ਨਾਲ ਤੁਸੀਂ ਦੂਸਰੀ ਸਾਈਡ ਜਿਹੜੀ ਸਿਲਾਈ ਆ ਉਹ ਲਗਾ ਲੈਣੀ ਆ। ਹੁਣ palazzo ਜਿਹੜਾ ਸਾਡਾ ਬਣ ਕੇ ਰੈਡੀ ਹੋ ਚੁੱਕਾ ਹੈ, ਤੁਸੀਂ ਵੇਖ ਸਕਦੇ ਹੋ। ਮੇਰੀ ਪੂਰੀ ਕੋਸ਼ਿਸ਼ ਰਹੀ ਤੁਹਾਨੂੰ ਆਸਾਨੀ ਨਾਲ ਸਮਝਾਉਣ ਦੀ। ਜੇਕਰ ਫਿਰ ਵੀ ਕੋਈ ਚੀਜ਼ ਤੁਹਾਨੂੰ ਨਹੀਂ ਸਮਝ ਆਉਂਦੀ ਤੁਸੀਂ ਕਮੈਂਟ ਕਰਕੇ ਮੈਨੂੰ ਪੁੱਛ ਸਕਦੇ ਹੋ।
ਵੀਡੀਓ।
ਵੀਡੀਓ ਨੂੰ ਹੁਣ ਤੱਕ ਪੂਰਾ ਵੇਖਣ ਲਈ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।